ਟਿੱਪਰ ਜਦੋਂ ਸੜਕਾਂ ਤੇ ਤੁਰਦੇ ਨੇ ਤਾਂ ਇਦਾਂ ਲੱਗਦਾ ਕਿ ਮੌਤ ਤੁਰੀ ਆਉਂਦੀ ਹੈ। ਇੰਜਣ ਅੱਠ ਸਿਲੰਡਰ ਦਾ ਧਰਤੀ ਪੱਟਦਾ ਫਿਰੇ ਮੁਟਿਆਰੇ। ਫਿਲਹਾਲ ਅੱਠ ਘਰ ਤਾਂ ਇਸ ਟਿੱਪਰ ਕਰਕੇ ਪੱਟੇ ਹੀ ਗਏ ਨੇ।
ਮੇਰਾ ਬੇੜਾ ਖਾਲੀ ਹੋ ਗਿਆ ਓਏ।
ਪਟਿਆਲਾ ਤੋਂ ਬੱਚੇ ਸਕੂਲ ਵੈਨ ਵਿੱਚ ਬੈਠ ਕੇ ਆਪਣੇ ਘਰਾਂ ਨੂੰ ਜਾ ਰਹੇ ਸੀ। ਮਿੱਟੀ ਨਾਲ ਲੱਦਿਆ ਟਿੱਪਰ ਇਹ ਬੜੀ ਤੇਜ਼ੀ ਨਾਲ ਸਾਹਮਣੇੋਂ ਆ ਰਿਹਾ ਸੀ, ਬੈਲੈਂਸ ਉਹ ਬਣਿਆ ਨਹੀਂ ਤੇ ਉਸ ਤੋਂ ਬਾਅਦ ਇਹ ਗੱਡੀ ਨਾਲ ਟਕਰਾ ਗਿਆ। ਸੱਤ ਬੱਚੇ ਤੇ ਇੱਕ ਡਰਾਈਵਰ ਇਸ ਪੂਰੀ ਘਟਨਾ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਚੁੱਕੇ ਨੇ। ਪਰਿਵਾਰਾਂ ਦਾ ਇੱਕੋ ਹੀ ਮੰਗ ਹੈ ਕਿ ਜੋ ਟਿੱਪਰ ਦੇ ਮਾਲਕ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ। ਸੱਤ ਮਈ ਦੀ ਦੁਪਹਿਰ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਪਟਿਆਲਾ ਦੇ ਇੱਕ ਨਿੱਜੀ ਸਕੂਲ ਦੀ ਵੈਨ ਸੀ ਜੋ ਬੱਚਿਆਂ ਨੂੰ ਲੈ ਕੇ ਕਸਬਾ ਸਮਾਣਾ ਵੱਲ ਜਾ ਰਹੀ ਸੀ। ਰਸਤੇ ਦੇ ਵਿੱਚ ਅਚਾਨਕ ਇੱਕ ਟਿੱਪਰ ਦੀ ਚਪੇਟ ਵਿੱਚ ਆਈ ਇਨੋਵਾ, ਜਿਸ ਤੋਂ ਬਾਅਦ ਉਹੀ ਇਨੋਵਾ ਜਿਸ ਦੇ ਵਿੱਚ ਬੱਚੇ ਬੈਠੇ ਹੋਏ ਸੀ, ਜਿਸ ਤੋਂ ਬਾਅਦ ਸੱਤ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਤੇ ਅੱਠਵਾਂ ਜੋ ਇਨੋਵਾ ਦਾ ਡਰਾਈਵਰ ਸੀ ਉਸ ਦੀ ਮੌਤ ਹੋ ਗਈ ਹੈ। ਹੁਣ ਸਭ ਲੋਕ ਇੱਕੋ ਹੀ ਸਵਾਲ ਚੁੱਕ ਰਹੇ ਨੇ ਕਿ ਜੋ ਟਿੱਪਰ ਮਾਫੀਆ ਹੈ, ਟਿੱਪਰ ਮਾਫੀਆ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਟਿੱਪਰ ਜਦੋਂ ਸੜਕਾਂ ਤੇ ਤੁਰਦੇ ਨੇ ਤਾਂ ਇਦਾਂ ਲੱਗਦਾ ਕਿ ਮੌਤ ਤੁਰੀ ਆਉਂਦੀ ਹੈ। ਉਹਨਾਂ ਦੇ ਵਿੱਚ ਹੀ ਟਿੱਪ ਉਹੀ ਟਿੱਪਰ ਜਿਹਨੇ ਸੱਤ ਤਰੀਕ ਨੂੰ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ। ਅਜਿਹਾ ਕਿਹਾ ਜਾ ਰਿਹਾ ਹੈ ਕਿ ਟਿੱਪਰ ਉਸ ਸਮੇਂ ਮਿੱਟੀ ਨਾਲ ਲੱਦਿਆ ਹੋਇਆ ਸੀ ਤੇ ਉਹਦੀ ਸਪੀਡ ਬੇਹੱਦ ਜ਼ਿਆਦਾ ਸੀ ਤੇ ਉਹ ਟਿੱਪਰ ਇਸ ਸਮੇਂ ਜਿੱਥੇ ਹਾਦਸਾ ਹੋਇਆ ਉੱਥੇ ਉਸ ਤੋਂ ਕੁਝ ਸੌ ਮੀਟਰ ਦੀ ਦੂਰੀ ਤੇ ਹੀ ਪੁਲਿਸ ਨੇ ਲਿਆ ਕੇ ਖੜਾਇਆ ਹੋਇਆ ਸੜਕ ਦੇ ਇੱਕ ਕਿਨਾਰੇ। ਇਹ ਉਹੀ ਟਿੱਪਰ ਹੈ ਜਦੋਂ ਇਹ ਕਿਹਾ ਗਿਆ ਕਿ ਜਦੋਂ ਬੱਚਿਆਂ ਨੂੰ ਸਕੂਲੋਂ ਛੁੱਟੀ ਹੋਈ, ਪਟਿਆਲਾ ਤੋਂ ਬੱਚੇ ਸਕੂਲ ਵੈਨ ਵਿੱਚ ਬੈਠ ਕੇ ਆਪਣੇ ਘਰਾਂ ਨੂੰ ਜਾ ਰਹੇ ਸੀ ਤੇ ਅਜਿਹਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਟਿੱਪਰ ਮਿੱਟੀ ਨਾਲ ਲੱਦਿਆ ਟਿੱਪਰ ਇਹ ਬੜੀ ਤੇਜ਼ੀ ਨਾਲ ਸਾਹਮਣੇੋਂ ਆ ਰਿਹਾ ਸੀ, ਮੌਕੇ ਤੇ ਬੈਲੈਂਸ ਉਹ ਬਣਿਆ ਨਹੀਂ ਤੇ ਉਸ ਤੋਂ ਬਾਅਦ ਇਹ ਗੱਡੀ ਨਾਲ ਟਕਰਾ ਗਿਆ। ਹਾਲਾਂਕਿ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਠੀਕ ਠੀਕ ਨਹੀਂ ਦੱਸਿਆ ਦੱਸਿਆ ਜਾ ਸਕਦਾ, ਪਰ ਇਲਜ਼ਾਮ ਇਹੀ ਹੈ ਕਿ ਇਹ ਟਿੱਪਰ ਦੀ ਜੋ ਸਪੀਡ ਸੀ ਬਹੁਤ ਜ਼ਿਆਦਾ ਸੀ। ਜੋ ਟਿੱਪਰ ਦਾ ਡਰਾਈਵਰ ਸੀ ਉਹ ਇਸ ਸਮੇਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਔਰ ਇਹ ਵੀ ਕਿਹਾ ਜਾ ਰਿਹਾ ਕਿ ਟਿੱਪਰ ਦਾ ਜੋ ਡਰਾਈਵਰ ਉਸ ਦੀ ਉਮਰ ਬਹੁਤ ਜ਼ਿਆਦਾ ਨਹੀਂ ਹੈ, ਉੱਨੀ ਕੁ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਉਹ ਫਿਲਹਾਲ ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਹੈ, ਇਹ ਸਾਰਾ ਮਾਮਲਾ ਚੱਲ ਰਿਹਾ ਹੈ। ਪਰ ਇਸ ਟਿੱਪਰ ਤੇ ਜੋ ਇੱਕ ਲਾਈਨ ਲਿਖੀ ਹੋਈ ਹੈ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਇਹ ਲਿਖਿਆ ਹੋਇਆ ਕਿ ਇੰਜਣ ਅੱਠ ਸਿਲੰਡਰ ਦਾ ਧਰਤੀ ਪੱਟਦਾ ਫਿਰੇ ਮੁਟਿਆਰੇ। ਫਿਲਹਾਲ ਤਾਂ ਜੋ ਇਲਜ਼ਾਮ ਸਹੀ ਨੇ ਤਾਂ ਸੱਤ ਬੱਚੇ ਤੇ ਇੱਕ ਡਰਾਈਵਰ ਇਸ ਪੂਰੀ ਘਟਨਾ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਚੁੱਕੇ ਨੇ। ਉਹ ਅੱਠ ਘਰ ਤਾਂ ਇਸ ਟਿੱਪਰ ਕਰਕੇ ਪੱਟੇ ਹੀ ਗਏ ਨੇ, ਕਿਉਂਕਿ ਉਹਨਾਂ ਪਰਿਵਾਰਾਂ ਦੇ ਵਿੱਚ ਇਸ ਸਮੇਂ ਇੰਨਾ ਦੁੱਖ ਹੈ ਔਰ ਇੰਨੀ ਤਕਲੀਫ ਹੈ ਕਿ ਜਿਸ ਦਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਇਲਜ਼ਾਮ ਹੋਰ ਲਗਾਇਆ ਜਾ ਰਿਹਾ ਹੈ ਕਿ ਇਹ ਜੋ ਟਿੱਪਰ ਹੈ ਜੋ ਅ, ਘੱਟ ਉਮਰ ਦਾ ਡਰਾਈਵਰ ਇਸ ਨੂੰ ਚਲਾ ਰਿਹਾ ਸੀ। ਜੋ ਪੀੜਤ ਪਰਿਵਾਰ ਨੇ, ਪੀੜਤ ਪਰਿਵਾਰਾਂ ਦਾ ਇਹੀ ਕਹਿਣਾ ਹੈ ਕਿ ਜੋ ਡਰਾਈਵਰ ਸੀ ਉਹ ਤਾਂ ਗ੍ਰਿਫਤ 'ਚ ਆ ਗਿਆ, ਉੱਥੇ ਤਾਂ ਗੱਲ ਠੀਕ ਹੈ, ਪਰ ਉਹਨਾਂ ਦੀ ਮੰਗ ਇਹ ਹੈ ਕਿ ਜੋ ਟਿੱਪਰ ਦੇ ਮਾਲਕ ਨੇ, ਇਹ ਕੁਝ ਸਾਂਝੀ ਮਾਲਕਾਂ ਵੱਲੋਂ ਚਲਾਇਆ ਜਾਂਦਾ ਟਿੱਪਰ ਹੈ, ਤੇ ਪਰਿਵਾਰਾਂ ਦਾ ਇੱਕੋ ਹੀ ਮੰਗ ਹੈ ਕਿ ਜੋ ਟਿੱਪਰ ਦੇ ਮਾਲਕ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਿਰਫ ਔਰ ਸਿਰਫ ਇਸ ਟਿੱਪਰ ਦੇ ਡਰਾਈਵਰ ਦੇ ਉੱਪਰ ਸਾਰੀ ਜ਼ਿੰਮੇਵਾਰੀ ਪਾ ਕੇ ਬਚਿਆ ਨਹੀਂ ਜਾ ਸਕਦਾ। ਇਸ ਕਰਕੇ ਬੜੀ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ ਕਿ ਉਸ ਡਰਾਈਵਰ ਅ, ਤੋਂ ਇਲਾਵਾ ਇਸ ਟਿੱਪਰ ਦੇ ਜੋ ਮਾਲਕ ਨੇ, ਉਹਨਾਂ ਮਾਲਕਾਂ ਨੂੰ ਵੀ ਪੁਲਿਸ ਉਹਨਾਂ ਦੇ ਅੰਜਾਮ ਤੱਕ ਜੋ ਕਾਨੂੰਨੀ ਤੌਰ ਤੇ ਉਹਨਾਂ ਦੀ ਜੋ ਬਣਦੀ ਸਜ਼ਾ ਉਹ ਦਿਵਾਵੇ, ਅ, ਕਿਉਂਕਿ ਅ, ਉਹਨਾਂ ਦਾ ਸਬਰ ਦਾ ਬੰਨ ਟੁੱਟ ਰਿਹਾ ਹੈ। ਪਰਿਵਾਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਕੁਝ ਦਿਨ ਹੋਰ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਣੀ ਜੋ ਅਗਲੀ ਰਣਨੀਤੀ ਉਹ ਅ, ਦੱਸ ਅ, ਦੱਸਾਂਗੇ ਕਿ ਅਸੀਂ ਕਰਨਾ ਕੀ ਹੈ। ਪਰ ਜੋ ਇੱਕੋ ਇੱਕ ਮੰਗ ਹੈ ਪਰਿਵਾਰਾਂ ਦਾ ਕਹਿਣਾ ਕਿ ਸਾਡੇ ਜੋ ਬੱਚੇ ਉਹ ਚਲੇ ਗਏ, ਵਾਪਸ ਨਹੀਂ ਆ ਸਕਦੇ, ਪਰ ਸਾਨੂੰ ਨਿਆਂ ਦੀ ਅ, ਉਮੀਦ ਹੈ ਸਰਕਾਰ ਤੋਂ, ਸਿਸਟਮ ਤੋਂ। ਅ, ਔਰ ਇਹ ਵੀ ਕਹਿੰਦੇ ਨੇ ਕਿ ਸੜਕਾਂ ਤੇ ਬੇਲਗਾਮ ਜੋ ਟਿੱਪਰ ਅ, ਤ- ਅ, ਭੱਜਦੇ ਨੇ, ਜੋ ਓਵਰ ਸਪੀਡ ਹੋ ਕੇ ਭੱਜਦੇ ਨੇ, ਉਹ ਸਿਰਫ ਅੱਜ ਸਾਡੇ ਬੱਚਿਆਂ ਲਈ ਕਾਲ ਬਣ ਕੇ ਆਏ ਅ, ਤੇ ਆਉਣ ਵਾਲੇ ਸਮਿਆਂ ਦੇ ਵਿੱਚ ਅਜਿਹੇ ਟਿੱਪਰ ਹੋਰਾਂ ਦਾ ਵੀ ਹੋਰਾਂ ਦੀ ਵੀ ਜ਼ਿੰਦਗੀ ਦੇ ਉੱਪਰ ਭਾਰੀ ਪੜਨਗੇ, ਸੜਕਾਂ ਦੇ ਉੱਪਰ ਖੂਨ ਡੁਲਾਉਣਗੇ। ਇਸ ਕਰਕੇ ਇਹਨਾਂ ਦੇ ਉੱਪਰ ਵੀ ਕੰਟਰੋਲ ਕਰੇ ਸਰਕਾਰ ਨੂੰ। ਇੱਕੋ ਇੱਕ ਉਹਨਾਂ ਦੀ ਮੰਗ ਹੈ ਕਿ ਟਿੱਪਰਾਂ ਤੇ ਕੰਟਰੋਲ ਕਰੋ ਤੇ ਇਸ ਟਿੱਪਰ ਦੇ ਜੋ ਮਾਲਕ ਨੇ ਉਹਨਾਂ ਨੂੰ ਵੀ ਬਣਦੀ ਕਾਰਵਾਈ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਦਵਾਈ ਜਾਵੇ।